इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਆਪ ਜੀ ਦੇ ਮਾధ్యਮ ਰਹੀਂ ਦੱਸਣਾ ਚਾਹੁੰਨਾ ਕਿ 7-8 ਸਤੰਬਰ ਦੀ ਰਾਤ ਨੂੰ ਹੋਟਲ ਗ੍ਰੈਂਡ پارک ਦੇ ਵਿੱਚ ਹੋਟਲ ਵਾਲੇ ਨੇ ਇੱਕ ਕਮਰਾ ਦਿੱਤਾ ਜਿਹਦੇ ਵਿੱਚ ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ ਜਿਸ ਤੋਂ ਬਾਅਦ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਉਸ ਜੁਏ ਜਿਹੜੀ ਜੋ ਪਾਰਟੀ ਨੂੰ ਲੁੱਟ ਲਿਆ ਉਹਨਾਂ ਕੋ ਪੈਸੇ ਪਿਸਤੌਲ ਦੀ ਨੋਕ ਦੇ ਲੁੱਟ ਕੇ ਲੈ ਗਏ ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਪਹੁੰਚੀ ਉਸ ਤੇ ਮਕਦਮਾ ਨੰਬਰ 136 ਡੇਟਡ 10/9/24 ਅੰਦਰ ਸੈਕਸ਼ਨ 13 ਤੇ 37 ਗੈਮਲਿੰਗ ਐਕਟ 309 ਪਬਲਿਕ ਚਾਰ ਬੀ ਐਨ ਐਸ 25 ਜਾਂ 8 ਆਲਮ ਜੈਕ ਦਾ ਵੱਡਾ ਜੁਰਮ 223 BNS 22 ਕਾਰਡ ਜੈਸੀ ਐਨਡੀਪੀਐਸ ਸੈਕਟ ਦਾ ਮੁਕਦਮੇ ਦੀ ਤਸਦੀਸ਼ ਅਮਲ ਚ ਲੈਂਦੇ ਇਸ ਦੇ ਵਿੱਚ ਰਮਨ ਉਪਲ ਜਿਹੜਾ ਕਿ ਉਸੇ ਹੋਟਲ ਦਾ ਮੈਨੇਜਰ ਸੀ ਜਿਨੇ ਕਿ ਹੋਟਲ ਚ ਜੂਆ ਕਰਵਾਇਆ ਜੂਆ ਕਰਾਉਣਾ ਵੀ ਜੁਰਮ ਹੈ ਉਹਦੇ ਤੇ ਮੈਨੇਜਰ ਮੈਨੇਜਰ ਇਹਦਾ ਹੋਟਲ ਮਾਲਕ ਸੀ ਇਹ ਕਮਾਲਕਾ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਹੈ ਇਹ ਉੱਥੇ ਸੀ ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ ਇਹ ਮਕਰਮੇ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਜਿਹੜੇ ਲਟੇਰੇ ਸੀ ਲੁੱਟਣ ਆਏ ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਦਾ ਅਤੇ ਦਵਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਨੰਗਲੀ ਫਤਿਹਗੜ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਦਵਿੰਦਰ ਸਿੰਘ ਹੈ ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਤਲ ਤੇ ਪੰਜ ਜਿੰਦਾ ਰਾਉਂਡ ਬਰਾਮਦ ਕੀਤੇ ਗਏ ਜਿਹੜਾ ਸੰਦੀਪ ਕੁਮਾਰ ਰੁਖ ਟੋਟਾਵਾ ਇਹਦੇ ਕੋਲੋਂ ਡਰਾਮਾ ਡੋਲਦੀਆਂ 100 ਜਿਹੜੀ ਗੋਲੀ ਆ ਜਿਹੜੀ ਕਿ 500 ਗੋਲੀ ਜਿਹੜੀ 520 ਗੋਲੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ ਇਹਨਾਂ ਦੇ ਇਹਦੇ ਨਾਲ ਜਿਹੜੇ ਹੋਰ ਦੋਸ਼ੀ ਨੇ ਜਿਹੜੇ ਕਰੀਬ 7 ਦੋਸ਼ੀ ਹੋਰ ਨੇ ਜਿਨ੍ਹਾਂ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਇੱਕ ਜਿਸ ਨੇ ਕਹਿ ਕੇ ਰੂਮ ਬੁੱਕ करवाई ਸੀ ਹਾਂ ਅਜੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨਾਮਿਨੇਟ ਕੀਤੇ ਆ ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਲਦੀ ਗ੍ਰਿਫਤਾਰ ਕਰਨ ਜਾ ਰਹੀ ਹੈ